ਨਿਹਾਲ। ਬੋਲੇ ਸੋ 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 ਨਿਹਾਲ। ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਜੋ ਇੱਥੇ ਸਾਡੇ ਕੋਲ ਪਹੁੰਚੇ ਹਨ, ਆਪਾਂ ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਅਤੇ ਫਤਿਹ ਦੀ ਸਾਂਝ ਦਿੰਦੇ ਹਾਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੀ ਕਿਰਪਾ ਬਖਸ਼ਿਸ਼ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਐਸ ਗੁਰਪੁਰਬ ਤੇ ਆਏ ਹੋਏ, ਕੱਲ੍ਹ ਨਨਕਾਣਾ ਸਾਹਿਬ ਸੀ ਔਰ ਹੁਣ ਅਸੀਂ ਇੱਥੇ ਪਹੁੰਚੇ, ਇੱਥੇ ਆਏ, ਇਹ ਸਾਡੇ ਚੰਗੇ ਭਾਗ ਆ। ਸੋ ਆਪਾਂ ਜਥੇਦਾਰ ਨੂੰ ਜੀ ਨੂੰ ਸੁਣਾਂਗੇ, ਬੜੇ ਪਿਆਰ ਨਾਲ ਫਿਰ ਆਪਾਂ ਸੁਣਾਂਗੇ। ਕੀਰਤਨ ਸਿੰਘ ਜੀ ਨੂੰ ਕਹੂੰਗਾ ਜਥੇਦਾਰ ਜੀ ਨੂੰ ਲੈ ਕੇ ਇੱਥੇ ਲੈ ਆਓ ਨਾਲ ਹੋ ਕੇ। ਸੋ ਵਾਹਿਗੁਰੂ ਜੀ। ਤੇ ਔਰ ਇੱਕ ਗੱਲ ਹੋਰ ਵੱਡੀ ਆ ਕਿ ਮਰਦਾਨੇ ਵੀ ਸਾਡੇ ਲਾਗੇ ਬੈਠੇ ਆ, ਇਹਨਾਂ ਕੋਲ ਆਪਾਂ ਸੁਣਾਂਗੇ ਬਾਅਦ ਚ।
ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਮੁਕੱਦਸ ਸਥਾਨ ਗੁਰਦੁਆਰਾ ਡੇਹਰਾ ਸਾਹਿਬ ਵਿੱਚ ਸੁਭਾਇਮਾਨ ਗੁਰੂ ਕੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਅਰਦਾਸ ਕਰਦੇ ਹਾਂ ਤਾਂ ਅਰਦਾਸ ਦੇ ਅੰਦਰ ਹਰ ਰੋਜ਼ ਇਹ ਬਚਨ ਦੁਹਰਾਉਂਦੇ ਹਾਂ ਕਿ ਜਿਨ੍ਹਾਂ ਗੁਰਦੁਆਰਿਆਂ, ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਨਕਾਣਾ ਸਾਹਿਬ ਤੋਂ ਇਹ ਗੱਲ ਸ਼ੁਰੂ ਹੁੰਦੀ ਹੈ ਤੇ ਮੈਂ ਸਮਝਦਾ ਕਿ ਆਪਣੇ ਚੰਗੇ ਭਾਗ ਹਨ, ਆਪਾਂ ਪਾਤਸ਼ਾਹ ਜੀ ਦੇ ਮੁਬਾਰਕ ਸਥਾਨਾਂ ਦੇ ਉੱਤੇ ਹਾਜ਼ਰੀਆਂ ਭਰ ਰਹੇ ਇਹ ਜਿਹੜਾ ਸਥਾਨ ਹੈ, ਇਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ, ਜਿੱਥੇ ਸੱਚੇ ਪਾਤਸ਼ਾਹ ਜੀ ਜਦੋਂ ਰਾਵੀ ਦਰਿਆ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ ਤੇ ਫਿਰ ਪਾਤਸ਼ਾਹ ਜੀ ਸ਼ਹੀਦ ਹੋਏ, ਉਸ ਮੁਕੱਦਸ ਅਸਥਾਨ ਦੇ ਉੱਤੇ ਆਪਾਂ ਖੜੇ ਹਾਂ।
ਆ ਇੱਕ ਕੱਢ ਕੇ ਸਿੰਘ ਸਾਹਿਬ ਦੇ ਲਾ ਦੀ। ਆਨ ਹੀ ਆ।
ਸਾਡੀ ਕੌਮ ਦੇ ਵਿੱਚ ਸ਼ਹੀਦਾਂ ਦੀ ਲੰਬੀ ਕਤਾਰ ਹੈ, ਪਰ ਪਹਿਲੇ ਨੰਬਰ ਦੇ ਉੱਤੇ ਸਾਡੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਨਾਮ ਹੈ। ਤਾਂ ਹੀ ਅਸੀਂ ਆਖਦੇ ਹਾਂ ਸ਼ਹੀਦਾਂ ਦੇ ਸਿਰ ਤਾਜ। ਤੋ ਕੌਮ ਦੇ ਵਿੱਚ ਸ਼ਹਾਦਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਸ਼ੁਰੂ ਹੋਈਆਂ, ਅਜੇ ਤੱਕ ਚੱਲਦੀਆਂ ਵਾਂ, ਤੇ ਜਿੰਨਾ ਚਿਰ ਤੱਕ ਸੰਸਾਰ ਦੇ ਵਿੱਚ ਜ਼ਬਰ ਜ਼ੁਲਮ ਰਵੇਗਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਜੋ ਸ਼ਹਾਦਤਾਂ ਦੀ ਲੜੀ ਹੁੰਦੀ ਹੈ, ਇਹ ਵੀ ਇਸੇ ਤਰ੍ਹਾਂ ਜਾਰੀ ਰਹਿਣੀ ਹੈ। ਕਿ ਆਪਾਂ ਜਦੋਂ ਵੀ ਇੱਧਰ ਆਉਂਦੇ ਹਾਂ, ਆਪਣੇ ਅੰਦਰ ਇੱਕ ਭਾਵਨਾ ਲੈ ਕੇ ਆਈਏ, ਠੀਕ ਆ, ਉੱਨੀ ਸੌ ਸੰਤਾਲੀ ਦੇ ਵਿੱਚ ਇਹ ਗੁਰਦੁਆਰੇ ਸਾਥੋਂ ਵਿਛੜ ਗਏ, ਪਰ ਹੁਣ ਆਪਣੀ ਕੌਮ ਦੇ ਵਿੱਚ ਕਾਫੀ ਸਮਰੱਥਾ ਹੈ, ਬਹੁਤ ਸਮਰੱਥਾ ਹੈ। ਖਾਸ ਕਰਕੇ ਜਿਹੜੇ ਸਾਡੇ ਵੀਰ ਭੈਣ ਫੋਰਨ ਤੋਂ ਨੇ, ਉਹ ਬਹੁਤ ਆਸਾਨੀ ਦੇ ਨਾਲ ਇੱਧਰ ਪਾਕਿਸਤਾਨ ਲਹਿੰਦੇ ਪੰਜਾਬ ਦੇ ਵਿੱਚ ਆ ਸਕਦੇ ਆ। ਔਰ ਇੱਥੇ ਆਣ ਕੇ ਇੱਕ ਤੇ ਇਹ ਗੁਰਦੁਆਰਾ ਸਾਹਿਬ ਆ ਜਿਹੜੇ ਖੁੱਲ੍ਹ ਗਏ ਆ, ਜਿੱਥੇ ਸੰਗਤਾਂ ਕਈ ਸਾਲਾਂ ਤੋਂ ਆ ਰਹੀਆਂ, ਤੇ ਦੂਜੇ ਸਾਡੇ ਉਹ ਵੀ ਗੁਰਦੁਆਰਾ ਸਾਹਿਬ ਹਨ ਜਿਹੜੇ ਅਜੇ ਖੁੱਲ੍ਹੇ ਨਹੀਂ ਹਨ। ਭਾਵੇਂ ਕਿ ਇੱਥੋਂ ਦੀ ਪ੍ਰਬੰਧਕ ਕਮੇਟੀ ਬਹੁਤ ਯਤਨ ਕਰ ਰਹੀ। ਮੈਨੂੰ ਕੱਲ੍ਹ ਹੀ ਸਰਦਾਰ ਰਮੇਸ਼ ਸਿੰਘ ਅਰੋੜਾ ਜੀ ਹੋਣਾ ਨੇ ਦੱਸਿਆ ਵੀ ਸਤਾਰਾਂ ਹੋਰ ਨਵੇਂ ਗੁਰਦੁਆਰੇ ਥੋੜ੍ਹੇ ਸਮੇਂ ਦੇ ਵਿੱਚ ਰੀਸਟੋਰ ਕੀਤੇ ਜਾਣਗੇ। ਆਪਾਂ ਇੱਥੇ ਜਦੋਂ ਆਈਏ, ਇਹ ਭਾਵਨਾ ਲੈ ਕੇ ਆਈਏ ਕਿ ਸਾਡੇ ਗੁਰੂ ਸਾਹਿਬ ਜੀ ਦੇ ਜਿਹੜੇ ਵੀ ਇਹੋ ਜਿਹੇ ਸਥਾਨ ਹਨ, ਉਹ ਸੰਗਤਾਂ ਦੇ ਲਈ ਖੁੱਲ੍ਹਣ ਔਰ ਅਸੀਂ ਉੱਥੇ ਆਈਏ ਵੀ। ਹੁਣ ਠੀਕ ਹੈ ਕਿ ਆਉਣਾ ਤੇ ਵੀਜ਼ਾ ਲੈ ਕੇ ਪੈਣਾ, ਆਪਾਂ ਹੋਰ ਵੀ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਯਾਤਰਾ ਕਰ ਲੈਂਦੇ ਹਾਂ। ਆਪਾਂ ਇੱਥੇ ਵੀ ਜਦੋਂ ਆਈਏ, ਭਾਵਨਾ ਲੈ ਕੇ ਆਈਏ ਕਿ ਸਾਡੇ ਗੁਰੂ ਦੇ ਦਰ ਹੋਰ ਜ਼ਿਆਦਾ ਖੁੱਲ੍ਹਣ, ਅਸੀਂ ਖੁੱਲ੍ਹੇ ਮਨ ਦੇ ਨਾਲ ਉੱਥੇ ਦਰਸ਼ਨ ਦਿਦਾਰੇ ਕਰੀਏ। ਤੇ ਬਹੁਤ ਕੁਛ ਅਸੀਂ ਸਿੰਧੀ ਆਪਣੇ ਭਰਾਵਾਂ ਤੋਂ ਸਿੱਖ ਸਕਦੇ ਹਾਂ। ਉਹ ਅਸੀਂ ਹੁਣ ਵੀ ਨਨਕਾਣਾ ਸਾਹਿਬ ਤੋਂ ਤੁਰੇ ਹਾਂ ਤੇ ਕਈ ਦਿਨਾਂ ਦੇ ਆਏ ਹੋਏ ਉੱਥੇ ਉਹ ਜਿਹੜੇ ਸੱਜਣਾ ਦੀ ਡਿਊਟੀ ਆ ਪ੍ਰਸ਼ਾਦਾ ਲਾਉਣ ਦੀ, ਪ੍ਰਸ਼ਾਦਾ ਲਾਈ ਜਾਂਦੇ, ਸਬਜ਼ੀਆਂ ਬਣਾਈ ਜਾਂਦੇ, ਵਰਤਾਈ ਜਾਂਦੇ, ਬੜੀ ਸ਼ਰਧਾ ਭਾਵਨਾ ਦੇ ਨਾਲ ਉਹ ਸੇਵਾ ਕਰ ਰਹੇ ਆ। ਆਪਾਂ ਵੀ ਜਦੋਂ ਅਸਥਾਨਾਂ ਦੇ ਉੱਤੇ ਆਉਣਾ, ਥੋੜ੍ਹਾ ਜਿਹਾ ਸਮਾਂ ਭਾਵੇਂ ਵੱਧ ਕੱਢ ਲਈਏ, ਜਿੰਨੀ ਕੁ ਹੱਥੀਂ ਵੀ ਆਪਾਂ ਸੇਵਾ ਕਰ ਸਕਦੇ ਹਾਂ ਉਹ ਸੇਵਾ ਵੀ ਕਰਨੀ। ਔਰ ਗੱਲ ਇਕੱਲੀ ਇੱਥੋਂ ਦੀ ਨਹੀਂ, ਆਪਾਂ ਆਪੋ ਆਪਣੇ ਦੇਸ਼ਾਂ ਦੇ ਵਿੱਚ ਜਾਂ ਸ਼ਹਿਰਾਂ ਪਿੰਡਾਂ ਦੇ ਵਿੱਚ ਜਾਣਾ, ਉੱਥੇ ਵੀ ਜਦੋਂ ਗੁਰਦੁਆਰਿਆਂ ਦੇ ਵਿੱਚ ਜਾਂਦੇ ਹਾਂ ਤਾਂ ਵਿਣ ਸੇਵਾ ਧ੍ਰਿਗ ਹੱਥ ਪੈਰ, ਹੋਰ ਨਿਹਫਲ ਕਰਨੀ, ਆਪਾਂ ਹੱਥਾਂ ਦੇ ਨਾਲ ਸੇਵਾ ਜ਼ਰੂਰ ਕਰਿਆ ਕਰੀਏ। ਬਾਕੀ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਭਾਵੇਂ ਕਿ ਸਾਡਾ ਬਹੁਤ ਵੱਡਾ ਉਜਾੜਾ ਹੋਇਆ, ਅੱਜ ਤੱਕ ਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਕੌਮ ਦਾ ਉਹ ਉੱਨੀ ਸੌ ਸੰਤਾਲੀ ਦੇ ਵਿੱਚ ਹੋਇਆ, ਜਾਨੋਂ ਪਿਆਰੇ ਸਾਡੇ ਗੁਰਧਾਮ ਸਾਥੋਂ ਵਿਛੜ ਗਏ। ਪਰ ਅੱਜ ਵੀਹ ਸੌ ਪੱਚੀ ਦੇ ਵਿੱਚ ਆਪਾਂ ਆਣ ਕੇ ਦੇਖੀਏ ਕਿ ਗੁਰੂ ਦੇ ਸਥਾਨਾਂ ਤੇ ਰੌਣਕਾਂ ਪਰਤਣ ਲੱਗੀਆਂ ਹਨ। ਐਵੇਂ ਬਹੁਤਾ ਡਰ ਨਹੀਂ ਰੱਖਣਾ ਮਨ ਦੇ ਵਿੱਚ। ਅਸੀਂ ਗੁਰੂ ਨਾਨਕ ਪਾਤਸ਼ਾਹ, ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਦੇ ਥਾਂ ਤੇ ਖੜ੍ਹੇ ਹਾਂ। ਖੁੱਲ੍ਹੇ ਦਿਲ ਦੇ ਨਾਲ ਗੁਰੂ ਸਾਹਿਬ ਦੇ ਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਆਈਏ। ਜਿਹੜੀ ਵੀ ਸੇਵਾ ਕਰ ਸਕਦੇ ਹਾਂ ਉਹ ਸੇਵਾ ਕਰੀਏ। ਤੇ ਜਿਹੜੇ ਸਾਡੇ ਇਤਿਹਾਸਕ ਗੁਰਦੁਆਰੇ ਅਜੇ ਖੁੱਲ੍ਹਣ ਖੁਣੋਂ ਪਏ ਆ, ਇੱਥੇ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ, ਉੱਥੇ ਮੈਂ ਪਿਛਲੀ ਵਾਰ ਜਦੋਂ ਅਕਤੂਬਰ ਦੇ ਵਿੱਚ ਆਇਆ ਸੀ ਤੇ ਉਹ ਇੱਕ ਕਮਰਾ ਥੋੜ੍ਹਾ ਜਿਹਾ ਸਾਡਾ ਮਿੱਤਰ ਆ ਰਾਣਾ ਸ਼ਹਿਬਾਜ਼, ਉਹਨਾਂ ਨੇ ਬੜੀ ਮਿਹਨਤ ਦੇ ਨਾਲ ਉਹ ਥੋੜ੍ਹਾ ਜਿਹਾ ਖੋਲ੍ਹਿਆ। ਬਾਹਰ ਜੁੱਤਿਆਂ ਦੀ ਦੁਕਾਨ ਆ, ਕਾਨੂੰਨੀ ਮਸਲੇ ਵੀ ਹਨ, ਭਾਈ ਤਾਰੂ ਸਿੰਘ ਦੇ ਸ਼ਹੀਦੀ ਸਥਾਨ ਦੇ ਵੀ ਕੁਛ ਕਾਨੂੰਨੀ ਮਸਲੇ ਹਨ। ਪਰ ਜਦੋਂ ਆਪਾਂ ਲਗਾਤਾਰ ਆਉਂਦੇ ਰਵਾਂਗੇ ਤਾਂ ਸਿੱਖਾਂ ਦੀ ਆਮਦ ਇਹਨਾਂ ਸਥਾਨਾਂ ਦੇ ਉੱਤੇ ਕੌਮ ਦਾ ਜਿਹੜਾ ਦਾਅਵਾ ਹੈ ਉਹਨੂੰ ਵੱਡਾ ਕਰਦੀ ਆ। ਆ ਸਾਡੇ ਲਾਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਆ। ਸਭ ਤੋਂ ਉੱਚੀ ਥਾਂ ਦੇ ਉੱਤੇ ਤੁਸੀਂ ਵੇਖੋ ਨੁੱਕਰ ਦੇ ਵਿੱਚ ਸ਼ੇਰੇ ਪੰਜਾਬ, ਜਿੱਥੇ ਸਵੇਰੇ ਅੰਮ੍ਰਿਤ ਵੇਲੇ ਹੁਕਮਨਾਮਾ ਸੁਣਦੇ ਸੀ, ਗੁਰਦੁਆਰਾ ਸਾਹਿਬ ਹੈ। ਸਾਡੇ ਜੀਵਨ ਦੇ ਵਿੱਚ ਨਿਤਨੇਮ ਸੁਣਦੇ ਸੀ, ਸਾਡੇ ਜੀਵਨ ਦੇ ਵਿੱਚ ਗੁਰੂ ਕਿੰਨਾ ਅਹਿਮ ਆ ਉਹ ਸ਼ੇਰੇ ਪੰਜਾਬ ਤੋਂ ਪਤਾ ਲੱਗਦਾ ਆ। ਕੋਲ ਫੇਰ ਸਮਾਧਾਂ ਵਾ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਖੜਕ ਸਿੰਘ, ਕੰਵਰ ਨੌ ਨਿਹਾਲ ਸਿੰਘ, ਇਹ ਜਦੋਂ ਗਏ ਦੁਨੀਆ ਤੋਂ ਤੇ ਉਹਨਾਂ ਦੀਆਂ ਯਾਦਗਾਰਾਂ ਬਣੀਆਂ। ਪਰ ਸਾਡੇ ਸੀਨਿਆਂ ਦੇ ਵਿੱਚ ਸਿੱਖ ਰਾਜ ਦੀ ਜਿਹੜੀ ਤਾਂਘ ਹੈ ਉਹ ਹਮੇਸ਼ਾ ਰਵੇਗੀ ਤੇ ਸਿੱਖਾਂ ਦੇ ਵਿੱਚੋਂ ਇਸ ਗੱਲ ਨੂੰ ਕੋਈ ਕੱਢ ਨਹੀਂ ਸਕਦਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਕਦਮ ਕਦਮ ਲੇਖੇ ਲਾਉਣ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ, ਇੱਧਰ ਲਹਿੰਦੇ ਪੰਜਾਬ ਵਿੱਚ ਵੀ, ਉੱਧਰ ਚੜ੍ਹਦੇ ਪੰਜਾਬ ਵਿੱਚ ਵੀ, ਤੇ ਇਤਿਹਾਸ ਤਵਾਰੀਖ ਦੇ ਬਾਰੇ ਦੱਸਣਾ। ਸਿੱਖ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਰਵੇ, ਕੌਮ ਦਾ ਵਾਧਾ ਹੋਵੇ, ਕੌਮ ਚੜ੍ਹਦੀ ਕਲਾ 'ਚ ਰਵੇ, ਕੌਮ ਤਰੱਕੀ ਕਰੇ ਤੇ ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਗੁਰੂ ਦਾ ਧੰਨਵਾਦ। ਪਾਤਸ਼ਾਹ ਨੇ ਤਰੁੱਠ ਕੇ ਇੱਥੇ ਸਾਡੇ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ ਵੀ ਬਹੁਤ ਸੇਵਾ ਕਰਦੇ ਰਹੇ ਬਾਹਰ।
ਔਰ ਬਹੁਤ ਮਨ ਨਾਲ ਅੱਜ ਪਿੰਗਲਵਾੜਾ ਭਾਵੇਂ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ, ਪਰ ਯਾਦਾਂ ਇੱਥੇ ਵੀ ਜੁੜੀਆਂ ਹੋਈਆਂ। ਆਪਾਂ ਖੁੱਲ੍ਹੇ ਮਨ ਨਾਲ ਸਾਰੀਆਂ ਥਾਵਾਂ ਦੇ ਦਰਸ਼ਨ ਕਰਨੇ। ਕੂਲ ਚੂਨਾ ਮੰਡੀ ਲਾਹੌਰ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਸਥਾਨ ਵੀ ਆ, ਗੁਰਦੁਆਰਾ ਸਿੰਘ ਸਿੰਘਣੀਆਂ ਵੀ ਆ। ਲਾਹੌਰ ਦੇ ਨਾਲ ਸਾਡਾ ਪੁਰਾਣਾ ਨਾਤਾ। ਅਸੀਂ ਇੱਥੇ ਬਹੁਤ ਸ਼ਹੀਦ ਵੀ ਹੋਏ, ਪਰ ਇੱਕ ਦਿਨ ਇੱਥੇ ਝੰਡੇ ਵੀ ਝੁਲਾਏ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੇ ਬਹੁਤ ਹੀ ਸੁੰਦਰ ਤਰੀਕੇ ਨਾਲ ਇਤਿਹਾਸ ਬਾਰੇ ਵੀ ਜਾਣੂ ਕਰਵਾਇਆ ਹੈ, ਬਹੁਤ ਚੰਗੇ ਦਰਸ ਦਿੱਤੇ ਹਨ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਕੌਮ ਦੇ ਹੀਰੇ ਹਨ, ਇਸੇ ਤਰ੍ਹਾਂ ਹਰੇ ਰਹਿਣ ਤਾਂ ਕਿ ਸਾਡੀ ਕੌਮ ਅੱਗੋਂ ਤੋਂ ਹੋਰ ਵੱਧ ਚੜ੍ਹ ਕੇ ਇਹਨਾਂ ਗੁਰਧਾਮਾਂ ਦੀ ਯਾਤਰਾਵਾਂ ਤੇ ਸੇਵਾਵਾਂ ਕਰ ਸਕੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਕੋਟਨ ਕੋਟ ਸ਼ੁਕਰ ਧੰਨਵਾਦ ਹੈ, ਜਿਨ੍ਹਾਂ ਨੇ ਆਪ ਤਰਸ ਖਾ ਕਰਕੇ ਇਹ ਜਿਹੇ ਹੀਰੇ ਆਪ ਜਵਾ ਕਰਕੇ ਗੁਰੂ ਮਸਤਕ ਲਾਏ ਅਤੇ ਸਿੰਘਾਂ ਨੂੰ ਦਰਸ਼ਨ ਕਰਵਾਏ ਅਤੇ ਇਹੀ ਹੀਰੇ ਹਨ ਜੋ ਸਾਡੀ ਕੌਮ ਦੀ ਸਰਮਾਇਆ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਬੇਨਤੀ ਹੈ ਆ ਕਰਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਇਹਨਾਂ ਨਾਲ ਜਿੰਨੇ ਵੀ ਵੀਰ ਆਏ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਨੂੰ ਬੇਨਤੀ ਆ ਕਰਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰਨ।
ਪੰਜ ਵਾਹਿਗੁਰੂ ਜੀ ਪੰਜ ਜੈਕਾਰੇ ਪੂਰੇ ਕਰੀਏ। ਜਿਹੜੀ ਬਾਹਰੋਂ ਸੰਗਤ ਆਈ ਸਾਡੇ ਨਾਲ ਰਲ ਕੇ, ਇਹ ਵੀ ਸਾਡੇ ਨਾਲ ਜ਼ਿਆਦਾ ਹੀ ਪ੍ਰਵਾਨਗੀ ਹੋਏਗੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿਗੁਰ ਦੀ ਬਖਸ਼ਿਸ਼ ਰਹਿਮਤਾਂ ਮੈਂ ਹੁਣ
ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂਗਾ ਰਾਣਾ ਰਣਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਆ ਕਰਕੇ ਸਿੰਘ ਸਾਹਿਬ ਜੀ ਨਾਲ ਆ ਕਰਕੇ ਗੁਰੂ ਘਰ ਦੇ ਬਖਸ਼ਿਸ਼।